ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice dot com ਦੇ ਵਿੱਚ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਅਸੀਂ ਮਾਝੀ ਉਪਭਾਸ਼ਾ ਦੇ ਬਾਰੇ ਪੜਾਂਗੇ। ਇਹ ਵੀਡੀਓ ਸਾਡੀ ਪਲੇਲਿਸਟ ਦੀ ਥਰਡ ਵੀਡੀਓ ਹੋਈ। ਪਹਿਲੀ ਦੋ ਵੀਡੀਓ ਵਿੱਚ ਅਸੀਂ ਪੰਜਾਬੀ ਭਾਸ਼ਾ ਦੇ ਬਾਰੇ ਗੱਲ ਕੀਤੀ ਸੀਗੀ। ਅਗਰ ਤੁਸੀਂ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, ਤੁਸੀਂ Rankers Choice dot com ਤੇ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਮੈਂ ਤੁਹਾਡੇ ਕੋਲ ਰਿਕੁਐਸਟ ਕਰਾਂਗਾ, ਪਹਿਲਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਦੂਸਰਾ, ਇਸ ਵੀਡੀਓ ਨੂੰ ਲਾਈਕ ਕਰੋ ਤੇ ਦੋਸਤਾਂ ਨਾਲ ਸ਼ੇਅਰ ਕਰੋ। ਤਾਂ ਬਿਨਾਂ ਕਿਸੇ ਟਾਈਮ ਵੇਸਟਿੰਗ ਤੋਂ ਅਸੀਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ। ਮਾਝੀ ਉਪਭਾਸ਼ਾ, Majhi Dialect. ਅਗਰ ਗੱਲ ਕਰੀਏ ਮਾਝੀ ਉਪਭਾਸ਼ਾ, ਮਾਝੀ ਉਪਭਾਸ਼ਾ ਪੰਜਾਬ ਦੇ ਮਾਝਾ ਇਲਾਕੇ ਵਿੱਚ ਬੋਲੀ ਜਾਂਦੀ ਹੈ, ਜਿਸ ਵਿੱਚ ਸਾਡੇ ਅੰਮ੍ਰਿਤਸਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ, ਗੁਰਦਾਸਪੁਰ ਅਤੇ ਬਟਾਲਾ ਅਤੇ ਇਹਦੇ ਨਾਲ ਹੀ ਪਾਕਿਸਤਾਨੀ ਪੰਜਾਬ ਦੇ ਲਹੌਰ ਸੂਬੇ ਵਿੱਚ ਵੀ ਮਾਝੀ ਭਾਸ਼ਾ ਹੀ ਬੋਲੀ ਜਾਂਦੀ ਹੈ। ਜੇਕਰ ਗੱਲ ਕਰੀਏ ਮਾਝੀ ਉਪਭਾਸ਼ਾ ਦੀ ਪਹਿਚਾਣ ਬਾਰੇ, ਤੇ ਮਾਝੀ ਉਪਭਾਸ਼ਾ ਦੀ ਪਹਿਚਾਣ ਸਾਨੂੰ ਇਹ ਮਿਲਦੀ ਹੈ ਕਿ ਮਾਝੇ ਵਿੱਚ ਸ਼ਬਦਾਂ ਦੇ ਵਿਚਕਾਰ ਅਤੇ ਅਖੀਰ ਵਿੱਚ ਹਾਹੇ ਦੀ ਧੁਨੀ ਨਹੀਂ ਬੋਲੀ ਜਾਂਦੀ, ਇਹ ਸਵਰ ਵਿੱਚ ਬਦਲ ਦਿੱਤੀ ਜਾਂਦੀ ਹੈ। ਜਿਵੇਂ ਕਿ ਛੁਹਾਰਾ ਨੂੰ ਛੁਹਾਰਾ ਲਿਖਿਆ ਜਾਂਦਾ ਹੈ ਮਾਝੇ ਵਿੱਚ, ਸ਼ਹਿਰ ਨੂੰ ਸ਼ਹਿਰ ਲਿਖਿਆ ਜਾਂਦਾ ਮਾਝੇ ਵਿੱਚ। ਇਸ ਦੇ ਵਿੱਚ ਸਾਨੂੰ ਕੀ ਪਤਾ ਲੱਗਦਾ ਹੈ ਕਿ ਹਾਹੇ ਦੀ ਧੁਨੀ ਜਿਹੜੀ ਹੈ, ਅਗਰ ਵਿਚਕਾਰ ਹੋਏ ਜਾਂ ਫਿਰ ਆਖਿਰ ਵਿੱਚ ਹੋਏ, ਉਸ ਨੂੰ ਸਵਰ ਵਿੱਚ ਬਦਲ ਦਿੱਤਾ ਜਾਂਦਾ ਹੈ। ਸਵਰ ਸਾਡੇ ਪੰਜਾਬੀ ਵਿੱਚ ਊੜਾ, ਐੜਾ ਅਤੇ ਈੜੀ ਹਨ। ਇਹ ਤਿੰਨ ਸਵਰ ਮਿਲਦੇ ਹਨ ਪੰਜਾਬੀ ਵਿੱਚ। ਇਹਨਾਂ ਦੇ ਵਿੱਚ ਹਾਹੇ ਦੀ ਧੁਨੀ ਨੂੰ ਬਦਲ ਕੇ ਰੱਖ ਦਿੱਤਾ ਜਾਂਦਾ ਮਾਝੀ ਵਿੱਚ, ਅਗਰ ਉਹ ਵਿਚਕਾਰ ਅਤੇ ਆਖਿਰ ਵਿੱਚ ਹੋਣ। ਦੂਸਰੀ ਪਛਾਣ ਕੀ ਹੈ ਮਾਝੀ ਦੀ? ਸੱਸੇ ਨੂੰ ਹਾਹੇ ਵਿੱਚ ਬਦਲ ਦਿੱਤਾ ਜਾਂਦਾ ਹੈ, ਜਿਵੇਂ ਕਿ ਪੈਸੇ ਨੂੰ ਪੈਹਾ ਲਿਖਦੇ ਨੇ, ਅਸੀਂ ਨੂੰ ਅਹੀਂ ਲਿਖਦੇ ਹਾਂ। ਤੀਸਰੀ ਪਛਾਣ ਕੀ ਹੈ? ਕਿਰਿਆਵਾਂ ਹੈ, ਹੋ, ਸੀ ਨੂੰ ਏ, ਵਾ ਤੇ ਜੇ ਵਿੱਚ ਬਦਲ ਦਿੱਤਾ ਜਾਂਦਾ ਹੈ, ਹਨ ਨੂੰ ਨੇ ਵਿੱਚ ਬਦਲ ਦਿੱਤਾ ਜਾਂਦਾ ਹੈ। ਉਦਾਹਰਨ, ਕਿੱਥੇ ਜਾਣਾ ਏ, ਅਗਰ ਟਕਸਾਲੀ ਇਹਨੂੰ ਲਿਖਿਆ ਜਾਂਦਾ ਕਿੱਥੇ ਜਾਣਾ ਹੈ, ਤੇ ਇਹ ਮਾਝੀ ਵਿੱਚ ਬਦਲ ਕੇ ਇਹ ਲਿਖ ਦਿੱਤਾ ਜਾਂਦਾ ਹੈ ਬਜਾਏ। ਦੂਸਰੀ ਐਗਜ਼ਾਮਪਲ ਹੈ, ਕੀ ਕਿਹਾ ਜੇ, ਸੀ ਨੂੰ ਜੇ ਵਿੱਚ ਬਦਲ ਦਿੱਤਾ ਗਿਆ, ਆਖਿਆ ਵਾ, ਹੈ ਨੂੰ ਵਾ ਵਿੱਚ ਬਦਲ ਦਿੱਤਾ ਗਿਆ, ਸਕੂਲ ਜਾਂਦੇ ਨੇ, ਹਨ ਨੂੰ ਨੇ ਵਿੱਚ ਬਦਲ ਦਿੱਤਾ ਗਿਆ। ਕਈ ਵਾਰ ਸਾਡੇ ਐਗਜ਼ਾਮ ਦੇ ਵਿੱਚ ਇਹਨਾਂ ਵਿੱਚੋਂ ਹੀ ਪੁੱਛਿਆ ਜਾਂਦਾ ਹੈ ਕਿ ਮਾਝੀ ਦੀ ਪਛਾਣ ਕੀ ਹੈ, ਹਨ ਨੂੰ ਕਿਸ ਵਿੱਚ ਬਦਲ ਕੇ ਲਿਖਿਆ ਜਾਂਦਾ ਹੈ। ਹੁਣ ਅਸੀਂ ਮਾਝੀ ਬੋਲੀ ਤੇ ਟਕਸਾਲੀ ਪੰਜਾਬੀ ਸ਼ਬਦਾਵਲੀ ਨਾਲ ਤੁਲਨਾ ਕਰਦੇ ਨੇ। ਜਿਵੇਂ ਕਿ ਮਾਝੀ ਬੋਲੀ ਵਿੱਚ ਡੀਆ ਲਿਖਿਆ ਜਾਂਦਾ ਹੈ, ਉਹਨੂੰ ਟਕਸਾਲੀ ਵਿੱਚ ਰਿਹਾ ਕਹਿੰਦੇ ਨੇ। ਪੰਜਾਬੀ ਵਿੱਚ ਅਸੀਂ ਜਿਹਨੂੰ ਬੋਲਣਾ ਕਹਿੰਦੇ ਹਾਂ, ਉਹ ਕੂਣਾ ਕਹਿੰਦੇ ਨੇ। ਮਾਝੀ ਬੋਲੀ ਵਿੱਚ ਉਹਨਾਂ ਨੇ, ਉਹਨੇ, ਹੈ ਨੂੰ ਏ, ਵਾ, ਜੇ ਵਿੱਚ ਬਦਲ ਦਿੱਤੇ ਜਾਂਦੇ ਹੈ। ਆਖਣਾ ਨੂੰ ਆਂਦਾ ਕਹਿੰਦੇ ਨੇ, ਕਿਸ ਨੇ ਨੂੰ ਕਿਹਨੇ ਕਹਿੰਦੇ ਨੇ, ਹਨ ਨੂੰ ਨੇ ਕਹਿੰਦੇ ਨੇ, ਲੈ ਜਾਣਾ ਨੂੰ ਖੜਨਾ ਕਹਿੰਦੇ ਨੇ, ਇੱਥੇ ਨੂੰ ਇੱਥੇ ਕਹਿੰਦੇ ਨੇ, ਗਿਆਰਾਂ ਨੂੰ ਯਾਰਾਂ ਕਹਿੰਦੇ ਨੇ, ਗਿਆਰਾਂ ਇਲੈਵਨ ਨੂੰ ਕਿਹਾ ਜਾਂਦਾ। ਆਰਾਮ ਨੂੰ ਰਮਾਨ ਕਹਿੰਦੇ ਨੇ, ਜਾਂਦਾ ਹੈ ਨੂੰ ਜਾਂਦਾ ਏ ਕਹਿੰਦੇ ਨੇ, ਬਹੁਤ ਨੂੰ ਬਹੁਤ ਕਹਿੰਦੇ ਨੇ, ਪੈਸੇ ਨੂੰ ਪੈਸਾ ਕਹਿੰਦੇ ਨੇ, ਕੱਲ੍ਹ ਨੂੰ ਭਲਕੇ ਕਹਿੰਦੇ ਨੇ, ਕੀ ਹੈ ਨੂੰ ਕੀ ਆ ਕਹਿੰਦੇ ਨੇ, ਰਿੰਨੀਆਂ ਨੂੰ ਰਿੱਦਾ ਕਹਿੰਦੇ ਨੇ, ਹਾਂ ਨੂੰ ਆਹੋ ਕਹਿੰਦੇ ਨੇ, ਭੇਜਣਾ ਨੂੰ ਘੱਲਣਾ ਕਹਿੰਦੇ ਨੇ, ਗੁਨੀਆਂ ਨੂੰ ਗੁੱਦਾ ਕਹਿੰਦੇ ਨੇ, ਜਿਸ ਦਿਨ ਨੂੰ ਜਿੱਦਣ ਕਹਿੰਦੇ ਨੇ, ਉਸ ਦਿਨ ਨੂੰ ਉਦਣ ਕਹਿੰਦੇ ਨੇ।
ਕੁਝ ਵਾਕਾਂ ਤੇ ਚਾਨਣਾ ਪਾਉਂਦੇ ਹਾਂ, ਜਿਵੇਂ ਕਿ ਅਸੀਂ ਟਕਸਾਲੀ ਵਿੱਚ ਲਿਖਦੇ ਹਾਂ, ਕੀ ਤੁਸੀਂ ਪਿਛਲੇ ਹਫ਼ਤੇ ਗਏ ਸੀ? ਉਸ ਨੂੰ ਮਾਝੀ ਵਿੱਚ ਕਿਹਨੇ ਭਲਕੇ ਗਿਆ ਜੇ, ਇਹ ਮਾਝੀ ਵਿੱਚ ਲਿਖਿਆ ਜਾਂਦਾ ਹੈ। ਹੋਰ ਦੇਖ ਲੈਂਦੇ ਹਾਂ, ਮੈਂ ਇੱਥੇ ਹੀ ਆ ਰਿਹਾ ਹਾਂ, ਆਹੋ ਮੈਂ ਇੱਥੇ ਹੀ ਆਉਣ ਡਿਆ ਵਾਂ। ਇੱਕ ਹੋਰ ਦਿਲਚਸਪ ਗੱਲ ਹੈ ਕਿ ਮਾਝੀ ਬੋਲੀ ਹੀ ਉਹ ਬੋਲੀ ਹੈ ਜਿਸ ਵਿੱਚ ਪਹਿਲੀ ਵਾਰ ਗੁਰਬਾਣੀ ਲਿਖੀ ਗਈ। ਹੁਣ ਤੁਸੀਂ ਮੈਨੂੰ ਇਹ ਦੱਸਣਾ ਹੈ ਕਿ ਗੁਰਬਾਣੀ ਦੀ ਰਚਨਾ ਸਭ ਤੋਂ ਪਹਿਲਾਂ ਕਿਹੜੇ ਗੁਰੂ ਸਾਹਿਬਾਨ ਜੀ ਨੇ ਕੀਤੀ ਸੀ। ਅਗਰ ਹਜੇ ਤੱਕ ਵੀ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਮੈਂ ਰਿਕੁਐਸਟ ਕਰਨਾ ਫਿਰ ਤੋਂ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਦੋਸਤਾਂ ਨਾਲ ਸ਼ੇਅਰ ਕਰੋ। ਅਗਰ ਇਸ ਆਰਟੀਕਲ ਨੂੰ ਤੁਸੀਂ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ Rankers Choice dot com ਤੇ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਤੇ ਮਿਲਦੇ ਤੁਹਾਨੂੰ ਅਗਲੇ ਵੀਡੀਓ ਵਿੱਚ।